ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੇ pyramid ਜੋ ਦਰਖਤਾਂ ਤੇ ਪਹਾੜਾਂ ਦੇ ਵਿਚਕਾਰ ਛਿਪੇ ਹੋਏ ਨੇ। ਜਿਸ ਜਗ੍ਹਾ ਦੇ ਉੱਤੇ ਛਿਪੇ ਹੋਏ ਨੇ, ਉਹ ਇੱਕ ਸੰਘਣਾ ਜੰਗਲ ਆ ਤੇ ਇਹ ਮੈਕਸੀਕੋ ਦਾ ਜੰਗਲ 3 ਲੱਖ ਸਕੁਆਇਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੋਇਆ ਹੈ। ਪਰ ਬਾਹਰ ਨਿਕਲੇ ਇਹਨਾਂ ਪਿਰਾਮਿਡਸ ਤੋਂ ਇਲਾਵਾ ਇਹਨਾਂ pyramid ਦੇ ਆਸ-ਪਾਸ ਹੋਰ ਵੀ ਬਹੁਤ ਸਾਰੀਆਂ ਸਾਈਟਸ ਮੌਜੂਦ ਨੇ, ਜੋ ਹਲਕੀਆਂ-ਹਲਕੀਆਂ ਜੰਗਲ ਦੇ ਸਾਏ ਚੋਂ ਬਾਹਰ ਝਾਕਦੀਆਂ ਨੇ। ਆਰਕੀਓਲੋਜਿਸਟ ਇੱਥੇ ਪਹੁੰਚੇ, ਰਿਸਰਚ ਵੀ ਕੀਤੀ, ਪਰ ਇਹ ਸਭ ਇੱਕ ਸੰਘਣੇ ਜੰਗਲ ਦੇ ਅੰਦਰ ਬਹੁਤ ਵੱਡੇ ਇਲਾਕੇ 'ਚ ਫੈਲਿਆ ਹੋਣ ਕਰਕੇ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਸੀ ਕੀਤਾ ਜਾ ਪਾ ਰਿਹਾ। ਤਾਂ ਇੱਕ ਖਾਸ ਤਰ੍ਹਾਂ ਦੀ ਰਡਾਰ ਤਕਨੀਕ, ਜਿਸ ਨੂੰ ਕਿ ਲਾਈਡਾਰ ਲੇਜ਼ਰ ਟੈਕਨੋਲੋਜੀ ਕਿਹਾ ਜਾਂਦਾ, ਉਸ ਦੀ ਮਦਦ ਦੇ ਨਾਲ ਇਸ ਵਿਸ਼ਾਲ ਇਲਾਕੇ 'ਚ ਫੈਲੇ ਸਟਰਕਚਰਸ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਗਈ। ਦਰਅਸਲ ਲਾਈਡਾਰ ਟੈਕਨੋਲੋਜੀ ਇੱਕ ਅਜਿਹੀ ਤਕਨੀਕ ਆ ਜਿਸ ਦੇ ਤਹਿਤ ਕਿਸੇ ਪਲੇਨ ਜਾਂ ਡਰੋਨ ਦੇ ਜ਼ਰੀਏ ਅਸਮਾਨ ਤੋਂ ਧਰਤੀ ਉੱਪਰ ਲੇਜ਼ਰ ਪਲਸ ਸੁੱਟੀਆਂ ਜਾਂਦੀਆਂ ਨੇ ਤੇ ਫਿਰ ਇਹ ਨੀਚੇ ਦਰਖਤਾਂ ਨੂੰ ਪਾਰ ਕਰਦੀਆਂ ਹੋਈਆਂ ਜ਼ਮੀਨ ਨਾਲ ਟਕਰਾ ਕੇ ਵਾਪਸ ਸੈਂਸਰ ਤੱਕ ਮੁੜ ਜਾਂਦੀਆਂ ਨੇ ਤੇ ਫਿਰ ਇਸ ਪੂਰੇ ਡਾਟੇ ਨੂੰ ਐਨਾਲਾਈਜ਼ ਕਰਕੇ ਜ਼ਮੀਨ ਦਾ ਇੱਕ ਮੈਪ ਬਣਾ ਲਿਆ ਜਾਂਦਾ। ਇਹ ਬਿਲਕੁਲ ਐਕਸ-ਰੇ ਮਸ਼ੀਨ ਦੀ ਤਰ੍ਹਾਂ ਹੀ ਹੈ, ਜਿਵੇਂ ਉਸ ਦੇ ਜ਼ਰੀਏ ਸਾਡੀ ਚਮੜੀ ਨੂੰ ਪਾਰ ਕਰਦੇ ਹੋਏ ਬੋਨਸ ਦਾ ਐਕਸ-ਰੇ ਲਿਆ ਜਾਂਦਾ। ਇਸ ਤਰੀਕੇ ਹੈਰਤ ਅੰਗੇਜ਼ ਕਰਨ ਵਾਲੇ 4500 ਤੋਂ ਵੀ ਵੱਧ ਅਜਿਹੀਆਂ ਸਾਈਟਸ ਇਸ ਇਲਾਕੇ 'ਚ ਭਾਲੀਆਂ ਗਈਆਂ। ਇਹਨਾਂ ਵਿੱਚੋਂ ਜ਼ਿਆਦਾਤਰ pyramid ਸ਼ੇਪ ਦੇ ਵਿੱਚ ਮੌਜੂਦ ਨੇ। ਇਸੇ ਜੰਗਲ ਦੇ ਵਿੱਚ ਇੱਕ ਛੋਟਾ ਜਿਹਾ ਗੁਫਾ ਵਰਗਾ ਰਸਤਾ ਮੌਜੂਦ ਸੀ, ਜੋ ਜ਼ਮੀਨ ਦੇ ਥੱਲੇ ਵੱਲ ਜਾਂਦਾ ਸੀ। ਕੁਝ ਰਿਸਰਚਰਸ ਇਸ ਦੇ ਅੰਦਰ ਜਾਂਦੇ ਨੇ। ਉਹਨਾਂ ਦਾ ਮੰਨਣਾ ਸੀ ਕਿ ਇਸ ਟਨਲ ਦੇ ਦੂਸਰੇ ਪਾਸੇ ਕੁਝ ਨਾ ਕੁਝ ਖਾਸ ਜਾਂ ਅਬਨੋਰਮਲ ਜ਼ਰੂਰ ਆ। ਸੰਕਰਾ ਰਸਤਾ ਹੋਣ ਦੇ ਬਾਵਜੂਦ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਹ ਰਿਸਰਚਰਸ ਇਸ ਕੇਵ ਦੇ 230 ਫੁੱਟ ਬਾਟਮ ਤੱਕ ਪਹੁੰਚੇ। ਪਹਿਲਾਂ ਤਾਂ ਉਹਨਾਂ ਨੂੰ ਇੱਥੇ ਕੁਝ ਵੀ ਨਹੀਂ ਮਿਲਿਆ, ਪਰ ਫਿਰ ਉਹਨਾਂ ਦੀ ਨਜ਼ਰ ਇੱਕ ਸੀਕਰੇਟ ਬੰਕਰ ਤੇ ਪਈ, ਜਿਸ ਦੇ ਐਂਟਰੈਂਸ ਨੂੰ ਪੱਥਰ ਰੱਖ ਕੇ ਬਲੌਕ ਕੀਤਾ ਗਿਆ ਸੀ। ਪਰ ਸਵਾਲ ਕਿ ਇਸ ਨੂੰ ਬਲੌਕ ਕਿਸ ਨੇ ਕੀਤਾ ਤੇ ਇਸ ਦੇ ਪਿੱਛੇ ਸੀ ਕੀ? ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਇਲਾਕਾ ਹਜ਼ਾਰਾਂ ਸਾਲ ਪਹਿਲਾਂ ਮਾਇਆ ਸਿਵਲਾਈਜੇਸ਼ਨ ਦੇ ਹੋਲਡ 'ਚ ਹੋਇਆ ਕਰਦਾ ਸੀ, ਜਿੱਥੇ ਇਸ ਸਿਵਲਾਈਜੇਸ਼ਨ ਨੇ ਆਪਦੇ ਕਈ ਸ਼ਹਿਰ ਵਸਾ ਰੱਖੇ ਸੀ। ਮਾਇਨ ਕਾਫੀ ਜ਼ਿਆਦਾ ਸਕਿੱਲਸ ਮੰਨੇ ਜਾਂਦੇ ਸੀ, ਕਿਉਂਕਿ ਉਹਨਾਂ ਨੇ ਆਪਣੇ ਸਿਟੀਜ਼ਨ ਦੇ ਵਿੱਚ ਇਜਿਪਸ਼ੀਅਨ ਦੀ ਤਰ੍ਹਾਂ pyramid ਤਾਂ ਬਣਾਈ ਰੱਖੇ ਸੀ। ਇਸ ਦੇ ਨਾਲ ਨਾਲ ਇਹਨਾਂ ਲੋਕਾਂ ਨੇ agriculture, pottery, hieroglyphic writing, calendar making, mathematics, architectures, art work ਵਿੱਚ ਵੀ ਹੱਦ ਤੋਂ ਜ਼ਿਆਦਾ ਮੁਹਾਰਤ ਰੱਖਦੇ ਸੀ। ਐਕਸਪਰਟਸ ਦਾ ਮੰਨਣਾ ਕਿ ਐਂਸ਼ੀਅੰਟ ਮਾਇਨਸ ਨੇ ਇਸ ਇਲਾਕੇ 'ਚ ਤਕਰੀਬਨ 60 ਸ਼ਹਿਰ ਵਸਾ ਰੱਖੇ ਸੀ। ਇਹਨਾਂ ਦੀ ਹਰ ਇੱਕ ਸਿਟੀ ਦਾ ਇੱਕ ਅਲੱਗ ਕਿੰਗ ਹੋਇਆ ਕਰਦਾ ਸੀ, ਜਿਸ ਨੂੰ ਮਾਇਨਸ ਆਪਣਾ ਗੋਡ ਮੰਨਦੇ ਸੀ। ਪਰ ਸਵਾਲ ਇੱਥੇ ਇਹ ਵੀ ਆ ਕਿ ਆਖਰਕਾਰ ਇੰਨੀ ਵੱਡੀ ਤਾਦਾਦ ਵਿੱਚ ਰਹਿਣ ਵਾਲੇ ਮਾਇਨਸ ਆਖਰਕਾਰ ਗਏ ਕਿੱਥੇ? ਗਲਫ ਆਫ ਮੈਕਸੀਕੋ ਦੇ ਨਜ਼ਦੀਕ ਯੂਕਾਟਨ ਰੀਜਨ ਦੇ ਵਿੱਚ ਆਰਕੀਓਲੋਜਿਸਟ ਨੂੰ ਇੱਕ pyramid ਮਿਲਿਆ, ਜੋ 20,000 ਪੱਥਰਾਂ ਨੂੰ ਕੱਟ ਕੇ 30 ਫੁੱਟ ਉੱਚਾ pyramid ਬਣਾਇਆ ਗਿਆ ਸੀ। ਇਸ pyramid ਦੇ ਨੀਚੇ ਖੁਦਾਈ ਤੋਂ ਆਰਕੀਓਲੋਜਿਸਟ ਨੂੰ ਪੌਟ ਦੇ ਕੁਝ ਟੁਕੜੇ ਮਿਲਦੇ ਨੇ, ਜਿਨ੍ਹਾਂ ਦੀ ਕਾਰਬਨ ਡੇਟਿੰਗ ਤੋਂ ਪਤਾ ਲੱਗਦਾ ਕਿ ਇਹ 1500 ਸਾਲ ਪਹਿਲਾਂ ਬਣੇ ਸੀ, ਜਦੋਂ ਕਿ ਇਹ ਪਿਰਾਮਿਡਸ 1200 ਸਾਲ ਪਹਿਲਾਂ ਬਣਾਇਆ ਗਿਆ ਸੀ। ਪਰ ਰਿਸਰਚਰਸ ਮੰਨਦੇ ਸੀ ਕਿ 1500 ਸਾਲ ਪਹਿਲਾਂ ਇਸ ਇਲਾਕੇ 'ਚ ਮਾਇਨ ਸੱਭਿਅਤਾ ਹਾਲੇ ਵਸੀ ਹੀ ਨਹੀਂ ਸੀ, ਤਾਂ ਫਿਰ ਇਹ ਪੌਟ ਦਾ ਟੁਕੜਾ ਆਇਆ ਕਿੱਥੋਂ? ਫਿਰ ਇੱਥੋਂ ਠੀਕ 15 ਕਿਲੋਮੀਟਰ ਦੂਰ ਇੱਕ ਹੋਰ ਕੇਵ ਦੇ ਜ਼ਰੀਏ ਰਿਸਰਚਰਸ ਇੱਕ ਹੋਰ pyramid ਦੇ ਥੱਲੇ 230 ਫੁੱਟ ਤੱਕ ਗਏ, ਜਿੱਥੇ ਉਹਨਾਂ ਨੂੰ ਇੱਕ ਸੀਕ੍ਰੇਟ ਚੈਂਬਰ ਮਿਲਿਆ, ਜਿਸ ਦੀ ਐਂਟਰੈਂਸ ਨੂੰ ਇੱਕ ਵੱਡੇ ਪੱਥਰ ਦੇ ਨਾਲ ਬਲੌਕ ਕੀਤਾ ਗਿਆ ਸੀ। ਜਦੋਂ ਇਸ ਐਂਟਰੈਂਸ ਨੂੰ ਖੋਲ੍ਹਿਆ ਗਿਆ ਤਾਂ ਇੱਥੇ ਕੁਝ ਲੱਕੜੀ ਦੀਆਂ ਫਾਇਰ ਟਾਰਚਰਸ ਮਿਲੀਆਂ, ਜਿਨ੍ਹਾਂ ਨੂੰ ਉਸ ਸਮੇਂ ਰੋਸ਼ਨੀ ਲਈ ਯੂਜ਼ ਕੀਤਾ ਜਾਂਦਾ ਹੋਵੇਗਾ, ਤੇ ਨਾਲ ਹੀ ਮਿਲੇ ਕੁਝ ਪੌਟਸ ਦੇ ਹੋਰ ਟੁਕੜੇ, ਜੋ ਉਸੇ ਪੌਟ ਦੇ ਟੁਕੜੇ ਦੇ ਸਮੇਂ ਦੇ ਸੀ, ਜਾਣੀ 1500 ਸਾਲ ਪੁਰਾਣੇ। ਜਿਨ੍ਹਾਂ ਚੀਜ਼ਾਂ ਤੋਂ ਆਰਕੀਓਲੋਜਿਸਟ ਦੇ ਦੁਆਰਾ ਅੰਦਾਜ਼ਾ ਲਾਇਆ ਗਿਆ ਕਿ ਇਸ ਜਗ੍ਹਾ ਦੇ ਉੱਤੇ 1500 ਸਾਲ ਪਹਿਲਾਂ ਕੋਈ ਪ੍ਰਾਰਥਨਾ ਸਥਲ ਹੋਇਆ ਕਰਦਾ ਸੀ। ਇਹਨਾਂ ਪੀਸਸ ਨੂੰ ਜਦੋਂ ਜੋੜਨ ਦੀ ਕੋਸ਼ਿਸ਼ ਕੀਤੀ ਗਈ, ਕਦੇ ਵੀ ਪੂਰਾ ਪੌਟ ਇਹਨਾਂ ਪੀਸਸ ਤੋਂ ਨਹੀਂ ਸੀ ਬਣਦਾ, ਉਸ ਵਿੱਚੋਂ ਹਮੇਸ਼ਾ ਇੱਕ ਪੀਸ ਘੱਟ ਪੈ ਜਾਂਦਾ ਸੀ। ਆਰਕੀਓਲੋਜਿਸਟ ਦਾ ਥਾਟ ਸੀ ਕਿ ਇਹ ਲੋਕ ਸ਼ਾਇਦ ਇਹਨਾਂ ਪੌਟਸ ਨੂੰ ਇੱਥੇ ਤੋੜਦੇ ਤਾਂ ਜ਼ਰੂਰ ਸੀ, ਪਰ ਉਸ ਤੋਂ ਬਾਅਦ ਉਸ ਦਾ ਇੱਕ ਹਿੱਸਾ ਉਹ ਆਪਣੇ ਨਾਲ ਵੀ ਲੈ ਜਾਇਆ ਕਰਦੇ ਸੀ। ਇਹਨਾਂ ਪੌਟਸ ਦੇ ਟੁਕੜੇ ਇਸ ਚੀਜ਼ ਦਾ ਕਲੀਅਰ ਐਵੀਡੈਂਸ ਸੀ ਕਿ ਕਿਵਿਕ ਦੇ ਇਸ ਪਿੰਡ 'ਚ ਮਾਇਆਨ ਤੋਂ ਪਹਿਲਾਂ ਵੀ ਕੁਝ ਲੋਕ ਰਿਹਾ ਕਰਦੇ ਸੀ, ਜੋ ਇਸ ਕੇਵ ਦੇ ਅੰਦਰ ਆਪਣੀਆਂ ਰਿਲੀਜੀਅਸ ਪ੍ਰੈਕਟਿਸ ਕਰਿਆ ਕਰਦੇ ਸੀ। ਜਿਸ ਕੇਵ ਦੇ ਵਿੱਚ ਪੌਟਸ ਤੋੜੇ ਜਾਂਦੇ ਸੀ, ਉਸ ਕੇਵ ਦੇ ਅੰਦਰ ਹੋਰ ਅੱਗੇ ਜਾਣ ਦਾ ਇੱਕ ਹੋਰ ਰਸਤਾ ਮੌਜੂਦ ਸੀ। ਆਰਕੀਓਲੋਜਿਸਟ ਉਸ ਦੇ ਅੰਦਰ ਜਾਂਦੇ ਨੇ ਤਾਂ ਉੱਥੇ ਵੀ ਇੱਕ ਹੋਰ ਸੀਕ੍ਰੇਟ ਚੈਂਬਰ ਮਿਲਿਆ। ਇਸ ਦੇ ਅੰਦਰ ਕੁਝ ਪੇਂਟਿੰਗਸ ਮੌਜੂਦ ਸੀ, ਜਿਨ੍ਹਾਂ ਨੂੰ ਦੇਖ ਕੇ ਕਿਸੇ ਦਾ ਵੀ ਦਿਮਾਗ ਘੁੰਮ ਸਕਦਾ ਸੀ। ਇਹਨਾਂ ਵਿੱਚੋਂ ਇੱਕ ਸੀ ਇੱਕ ਜੈਗੁਆਰ ਦੀ 3D painting. ਇੱਕ ਹੋਰ ਪੇਂਟਿੰਗ ਦੇ ਵਿੱਚ ਜੈਗੁਆਰ ਨੂੰ ਹਿਰਨ ਦਾ ਸ਼ਿਕਾਰ ਕਰਦੇ ਹੋਏ ਦਿਖਾਇਆ ਗਿਆ ਸੀ। ਜਦੋਂ ਇਹਨਾਂ ਪੇਂਟਿੰਗਸ ਦਾ ਡਿਟੇਲਡ ਐਨਾਲਾਈਜ਼ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ 100 BC ਯਾਨੀ ਕਿ 2100 ਸਾਲ ਪਹਿਲਾਂ ਬਣਾਈਆਂ ਗਈਆਂ ਸੀ, ਯਾਨੀ ਕਿ ਮਾਇਆਨਸ ਦੇ ਆਉਣ ਤੋਂ ਵੀ 800 ਸਾਲ ਪਹਿਲਾਂ। ਇਹ ਪੇਂਟਿੰਗਸ ਜਿੱਥੇ ਬਣਾਈਆਂ ਗਈਆਂ ਸੀ, ਇਸ ਤੋਂ ਇਹ ਸਾਫ਼ ਸੀ ਕਿ ਮਾਇਆਨਸ ਤੋਂ ਪਹਿਲਾਂ ਵੀ ਇੱਥੇ ਇੱਕ ਸਿਵਲਾਈਜੇਸ਼ਨ ਰਿਹਾ ਕਰਦੀ ਸੀ, ਜਿਨ੍ਹਾਂ ਦਾ ਕਲਚਰ ਵੀ ਲਗਭਗ ਮਾਇਆਨ ਵਰਗਾ ਹੀ ਸੀ, ਤੇ ਇਸੇ ਲਈ ਐਕਸਪਰਟਸ ਨੇ ਇਹਨਾਂ ਨੂੰ ਅਰਲੀ ਔਰ ਕਲਾਸਿਕ ਮਾਇਆਨਸ ਦਾ ਨਾਮ ਦਿੱਤਾ ਸੀ। ਪਰ ਉਸ ਤੋਂ ਬਾਅਦ ਮਾਇਆਨ ਸੱਭਿਅਤਾ ਦੇ ਨਾਲ ਕੀ ਹੋਇਆ ਤੇ ਉਹ ਗਏ ਕਿੱਥੇ? ਉਹ ਆਪਣੇ 60 ਵਿਸ਼ਾਲ ਸ਼ਹਿਰਾਂ ਨੂੰ ਛੱਡ ਕੇ ਚਲੇ ਕਿੱਥੇ ਗਏ ਤੇ ਜਾਂ ਫਿਰ ਗਾਇਬ ਕਿੱਥੇ ਹੋ ਗਏ? ਇਹ ਅੱਜ ਤੱਕ ਇੱਕ ਮਿਸਟਰੀ ਹੀ ਬਣਿਆ ਹੋਇਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਸੋਚਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।